ਆਪਣੇ ਸਾਰਿਆਂ ਦੇ ਇਸ ਇਲਾਕੇ ਦੇ ਹਰਮਨ ਪਿਆਰੇ ਆਪਣੇ ਸਾਂਸਦ ਤੇ ਕੇਂਦਰੀ ਵਜ਼ਾਰਤ ਦੇ ਅੰਦਰ ਮੰਤਰੀ ਸੋਮ ਪ੍ਰਕਾਸ਼ ਜੀ, ਬਹੁਤ ਹੀ ਸਤਿਕਾਰਯੋਗ ਸਾਡੇ ਆਪਣੇ ਸਾਰਿਆਂ ਦੇ ਹਰਦਿਲ ਅਜ਼ੀਜ਼ ਸਾਂਪਲਾ ਸਾਹਿਬ, ਸਾਡੇ ਦਰਮਿਆਨ ਉਚੇਚੇ ਤੌਰ ਤੇ ਮੌਜੂਦ ਭਾਜਪਾ ਦੇ ਐਮਐਲਏ ਜੰਗੀ ਲਾਲ ਮਹਾਜਨ ਜੀ ਤੇ ਬਹੁਤ ਹੀ ਸਤਿਕਾਰਯੋਗ ਤੁਹਾਡੇ ਆਪਣੇ ਸਾਰਿਆਂ ਦੇ ਸੁੰਦਰ ਸ਼ਾਮ ਅਰੋੜਾ ਜੀ, ਮੇਰੇ ਸਾਹਮਣੇ ਵਿਰਾਜਮਾਨ ਮੇਰੀਆਂ ਮਾਤਾਵਾਂ, ਭੈਣਾਂ ਤੇ ਮੇਰੇ ਸਾਰੇ ਨਗਰ ਵਾਸੀਓ, ਆਓ ਫਤਿਹ ਸਾਂਝੀ ਕਰੀਏ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅਗਰ ਜੇ ਤੁਸੀਂ ਠੀਕ ਸਮਝੋ ਤਾਂ ਮੈਂ ਗਡਕਰੀ ਸਾਹਿਬ ਵਾਸਤੇ ਹਿੰਦੀ 'ਚ ਬੋਲਣਾ ਦੋ ਲਾਈਨਾਂ। ਗਡਕਰੀ ਸਾਹਿਬ, आपके बारे में वैसे तो सारे हिंदुस्तान में मशहूर है, परंतु पंजाब के लोगों में और खास तौर पे पंजाब के राजनीतिक गलियारों में पंजाब के राजनीतिक गलियारों में खास करके जब बात होती है गडकरी जी की, तो सभी यही कहते हैं, ਆਪਣਾ ਮੰਤਰੀ। ਕਿਸੇ ਪਾਰਟੀ 'ਚ ਕੋਈ ਸੰਬੰਧ ਕਿਸੇ ਨਾਲ ਹੋਵੇ, ਕਿਸੇ ਪਾਰਟੀ ਦਾ ਐਮਐਲਏ, ਕਿਸੇ ਪਾਰਟੀ ਦਾ ਐਮਪੀ ਸਾਹਿਬਾਨ, ਗੱਲ ਇੱਕੋ ਹੀ ਨਿਕਲਦੀ ਹੈ, ਸਾਡੇ ਮੰਤਰੀ ਸਾਹਿਬ। ਕਿਉਂਕਿ ਇਹਨਾਂ ਦੀ ਖਾਸੀਅਤ ਹੈ, ਕੋਈ ਵੀ ਆਪਣੇ ਇਲਾਕੇ ਦੀ ਤਰੱਕੀ ਦੇ ਵਾਸਤੇ ਕੰਮ ਲੈ ਕੇ ਇਹਨਾਂ ਨੂੰ ਇਹਨਾਂ ਕੋਲ ਗਿਆ, ਇਹਨਾਂ ਨੇ ਕਦੀ ਮੇਰੇ ਖਿਆਲ 'ਚ ਇਹਨਾਂ ਨੂੰ ਨੰਨਾ ਸਿਖਾਇਆ ਹੀ ਨਹੀਂ, ਇਹਨਾਂ ਦੇ ਵੋਕੈਬਲਰੀ 'ਚ ਨਾ ਹੈ ਹੀ ਨਹੀਂ। ਵੈਸੇ ਤਾਂ ਜਦੋਂ ਦੋ ਦੋ ਹਜ਼ਾਰ ਚੌਦਾਂ ਦੇ ਅੰਦਰ Bharatiya Janata Party ਦੀ ਮਾਨਯੋਗ ਪ੍ਰਧਾਨ ਮੰਤਰੀ ਮੋਦੀ ਜੀ ਦੇ ਰਹਿਨੁਮਾਈ 'ਚ ਸਰਕਾਰ ਬਣੀ ਹਿੰਦੁਸਤਾਨ ਦੇ ਅੰਦਰ, ਉਹਨਾਂ ਨੇ ਪਹਿਲਾ ਨਾਰਾ ਦਿੱਤਾ ਸੀ ਕੋਆਪਰੇਟਿਵ ਫੈਡਰਲਿਜ਼ਮ, ਸੰਘੀਏ ਢਾਂਚੇ ਨੂੰ ਅਸੀਂ ਸਾਰੇ ਮਿਲ ਜੁਲ ਕੇ ਕਿਵੇਂ ਚਲਾਵਾਂਗੇ, ਕਿਉਂਕਿ ਸਾਡੇ ਸੰਘੀਏ ਢਾਂਚੇ 'ਚ ਹਰੇਕ ਸੂਬੇ ਦੇ ਅੰਦਰ ਹੋ ਸਕਦਾ ਸਰਕਾਰ ਕਿਸੇ ਵੀ ਪਾਰਟੀ ਦੀ ਹੋਵੇ, ਪਰੰਤੂ ਕੇਂਦਰ ਸਰਕਾਰ ਸਾਰੇ ਹਿੰਦੁਸਤਾਨ ਦੀ ਹੈ। ਰਾਜਨੀਤਿਕ ਸੋਚ, ਰਾਜਨੀਤਿਕ ਵਿਚਾਰਧਾਰਾ ਤੋਂ ਉੱਤੇ ਉੱਠ ਕੇ ਸਾਰੇ ਦੇਸ਼ ਨੂੰ ਅੱਗੇ ਲੈ ਕੇ ਚੱਲਣ ਦੀ ਜਿਹੜੀ ਸੋਚ ਸੀ, ਸਾਰੇ ਹਿੰਦੁਸਤਾਨ ਦੇ ਲੋਕਾਂ ਨੇ ਉਹਦੀ ਬੜੀ ਸ਼ਲਾਘਾ ਕੀਤੀ। मुझे ये कहते हुए मान है गडकरी साहब कि आप उस कोऑपरेटिव फेडरलिज्म के जीते जागते मिसाल हैं।
ਜੋ ਬਿਨਾਂ ਕਿਸੇ ਭੇਦਭਾਵ ਦੇ ਹਿੰਦੁਸਤਾਨ ਦੇ ਅੰਦਰ ਅਗਰ ਇੱਕ ਸੜਕਾਂ ਦਾ ਜਾਲ ਵਿਛਾਇਆ ਗਿਆ ਹੈ, ਜਿਹਨੂੰ ਲੈ ਕੇ ਪਹਿਲਾਂ ਪੰਜਾਬ 'ਚ, ਕਿਉਂਕਿ ਬਾਰਡਰ ਇਲਾਕਾ ਹੈ, ਗਡਕਰੀ ਸਾਹਿਬ, हमारे यहाँ पहले की सरकार में एक मशहूर था, हमारे उस समय के डिप्टी चीफ मिनिस्टर कहा करते थे ਵੀ ਇਹ ਜਿਹੀਆਂ ਸੜਕਾਂ ਬਣਾ ਦੇਣੀਆਂ ਜਿਨ੍ਹਾਂ ਤੇ ਬੰਮ ਮਾਰੋ ਤਾਂ ਬੰਮ ਨਾਲ ਨਹੀਂ ਟੁੱਟਦੀਆਂ। ਉਹ ਸੜਕਾਂ ਬਣਾਉਣ ਵਾਲੇ ਅਸਲ ਜਿਹੜੇ ਹੈ, ਉਹਨਾਂ ਦੇ ਜਿਨ੍ਹਾਂ ਦਾ ਸਿਹਰਾ, ਜਿਨ੍ਹਾਂ ਦੇ ਸਿਰ ਤੇ ਸਿਹਰਾ ਬੰਨਿਆ ਜਾਣਾ ਹੈ, ਉਹ ਗਡਕਰੀ ਸਾਹਿਬ ਹੈ। ਇਹਨਾਂ ਨੇ ਅੱਜ ਇੱਕ ਹੁਨਿਆਰਾ ਬਦਲਤਾ ਸਾਰੇ ਪੰਜਾਬ ਦਾ। ਕਈ ਵਾਰ ਤਾਂ ਆਪ ਗਵਾਚ ਜਾਈ ਜਾਂਦਾ ਵੀ ਉਸੇ ਉਸੇ ਰਾਹ ਤੇ ਤੁਰੇ ਜਾਂਦੇ ਜਿੱਥੇ ਪਹਿਲਾਂ ਖੱਡੇ ਖੱਡੇ ਸੀਗੇ, ਜਿੱਥੇ ਪੈਚ ਵਰਕ ਦੀ ਤਲਾਸ਼ 'ਚ ਲੋਕ ਟੱਕਰਾਂ ਮਾਰਦੇ ਫਿਰਦੇ ਸੀ। ਪੈਚ ਲਵਾਉਣਾ ਵੀ ਆਪਣੇ ਆਪ 'ਚ ਇੱਕ ਬਹੁਤ ਵੱਡੀ ਉਪਲਬਧੀ ਸੀਗੀ। ਉਹ ਕੰਮ ਗਡਕਰੀ ਸਾਹਿਬ ਨੇ ਕਰਕੇ ਇੱਥੇ ਦਿੱਤੇ ਹੈ। ਜਿਸ ਕੋਆਪਰੇਟਿਵ ਫੈਡਰਲਿਜ਼ਮ ਦੀ ਗੱਲ ਮੈਂ ਕਰਦਾ, ਅੱਜ ਮੇਰਾ ਮੰਨਣਾ ਹੈ ਕਿ ਜਿਸ ਮਕਸਦ ਨਾਲ ਮਾਨਯੋਗ ਗਡਕਰੀ ਜੀ ਇੱਥੇ ਆਏ ਸੀਗੇ, ਮੇਰਾ ਮੰਨਣਾ ਹੈ ਪਰਬੀ ਘਰੇ ਚੱਲ ਕੇ ਆਈ ਸੀ, ਗੰਗਾ ਘਰੇ ਆਈ ਸੀਗੀ। ਚਾਹੇ ਕਹਿਣ ਨੂੰ ਤਾਂ ਅੱਜ ਮੌਸਮ ਬੜਾ ਧੁੰਦ ਵਾਲਾ ਹੈ, ਹੋ ਸਕਦਾ ਹੈ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਹੈਲੀਕਾਪਟਰ ਨਾ ਉੱਡਿਆ ਹੋਵੇ, ਪਰ ਮੈਨੂੰ ਇਸ ਗੱਲ ਦਾ ਇੱਕ ਬੜਾ ਅੱਜ ਮੇਰੇ ਗੱਲ ਚੁੱਭ ਰਹੀ ਹੈ ਕਿ ਬਾਕੀ ਜਿਹੜੇ ਆਂਢ ਗੁਆਂਢ ਵਾਲੇ ਸਾਡੇ ਨੁਮਾਇੰਦੇ ਹੈ, ਕਿਉਂਕਿ ਪੰਜਾਬ ਦੇ ਲੋਕਾਂ ਨੇ ਫੈਸਲਾ ਕਰਕੇ ਜਿਨ੍ਹਾਂ ਨੂੰ ਦੋ ਤਿਹਾਈ ਬਹੁਮਤ ਦਿੱਤਾ, ਜਿਨ੍ਹਾਂ ਦੇ ਰਾਜ ਸਭਾ ਸਾਂਸਦ ਵੀ ਹੈਗੇ, ਅੱਜ ਜੇ ਕਿਤੇ ਮੌਕੇ ਤੇ ਹੁੰਦੇ ਤੇ ਪੰਜਾਬ ਦੀ ਗੱਲ ਬਿਨਾਂ ਰਾਜਨੀਤਿਕ ਭੇਦਭਾਵ ਦੇ ਇੱਥੇ ਰੱਖੀ ਜਾ ਸਕਦੀ ਸੀਗੀ, ਕਿਉਂਕਿ ਹੁਸ਼ਿਆਰਪੁਰ ਇੱਕ ਐਸਾ ਇਲਾਕਾ ਹੈ, ਗਡਕਰੀ ਸਾਹਿਬ, होशियारपुर अपने आप में इसकी अपनी एक महत्ता है पंजाब में साहब। एजुकेशन का हब रहा है ये। हमारी पंजाब यूनिवर्सिटी, जब ਹਿੰਦੁਸਤਾਨ ਦਾ ਵਿਭਾਜਨ ਹੋਇਆ, ਪੰਜਾਬ ਯੂਨੀਵਰਸਿਟੀ ਦਾ ਪਹਿਲਾ ਕੈਂਪਸ ਇੱਥੇ ਆ ਕੇ ਬਣਿਆ, ਹੁਸ਼ਿਆਰਪੁਰ ਦੇ ਬਣਿਆ। ਉਹਦੇ ਬਾਅਦ ਪਚਵੰਜਾ ਛਪੰਜਾ ਦੇ ਛਪੰਜਾ ਸਤਵੰਜਾ ਦੇ ਅੰਦਰ ਜਾ ਕੇ ਚੰਡੀਗੜ੍ਹ ਟਰਾਂਸਫਰ ਹੋਇਆ। ਇੱਥੋਂ ਹੀ ਐਗਰੋ ਫੋਰੈਸਟਰੀ, ਸਾਡੇ ਇੱਥੇ ਵਰਲਡ ਕਲਾਸ ਇੰਡਸਟਰੀ, ਅਗਰ ਟਰੈਕਟਰ ਜਿਹੜੇ ਹੈ, ਜਿਹੜਾ ਪੰਜਾਬ ਦੇ ਅੰਦਰ ਹਰੀ ਕ੍ਰਾਂਤੀ ਦਾ ਇੱਕ ਬਹੁਤ ਵੱਡਾ ਟੂਲ ਹੈ, ਉਹਦੀ ਫੈਕਟਰੀ, ਤੇ ਉਸ ਤੋਂ ਵੀ ਜ਼ਿਆਦਾ ਜਿਸ ਆਸਥਾ ਨਾਲ ਲੋਕ ਇੱਥੇ ਮਾਤਾ ਚਿੰਤਪੂਰਨੀ ਕੰਨੀ ਜਾਂਦੇ ਹੈ, ਉਹਦੇ ਵਾਸਤੇ ਆ ਇੱਕ ਹੱਬ ਹੈ।
ਅੱਜ ਮੈਂ ਤੁਹਾਨੂੰ ਇਸ ਗੱਲ ਦੀ ਜਿੱਥੇ ਵਧਾਈ ਦੇਣਾ ਕਿ ਅੱਜ ਤੁਸੀਂ ਇੱਥੇ ਆ ਕੇ ਇੱਕ ਬਹੁਤ ਲੰਬੇ ਸਿਰੇ ਸਮੇਂ ਤੋਂ ਜਿਹੜੀ ਮੰਗ ਸੀਗੀ, ਇੱਥੋਂ ਲੈ ਕੇ ਫਗਵਾੜਾ ਵਾਲੀ ਜਿਹੜੀ ਸੜਕ ਹੈ ਉਹਨੂੰ ਫੋਰ ਲੇਨਿੰਗ ਦਾ ਜਿੱਥੇ ਪ੍ਰੋਜੈਕਟ ਕਰਨ ਲੱਗੇ ਹੋ, ਉੱਥੇ ਹੀ ਕਿਉਂਕਿ ਮੰਗਾਂ ਬਹੁਤ ਹੈ ਪੰਜਾਬ ਦੀਆਂ ਤੇ ਜਿਹੜਾ ਰੁਤਬਾ ਇਸ ਹੁਸ਼ਿਆਰਪੁਰ ਨੂੰ ਮਿਲਣਾ ਚਾਹੀਦਾ ਸੀਗਾ ਉਹ ਮੈਂ ਸਮਝਦਾ ਇਹਨਾਂ ਨੂੰ ਅਸੀਂ ਦੇ ਨਹੀਂ ਸਕੇ ਇਸ ਇੱਕ ਇਤਿਹਾਸਿਕ ਸ਼ਹਿਰ ਨੂੰ। ਉਹਦੇ ਵਿੱਚ ਸਾਡਾ ਵੀ ਯੋਗਦਾਨ, ਸਮੇਂ-ਸਮੇਂ 'ਚ ਸਾਡੀ ਕਮਜ਼ੋਰੀਆਂ ਰਹੀਆਂ, ਪਰ ਅੱਜ ਜਦੋਂ ਤੁਸੀਂ ਖੁਦ ਚੱਲ ਕੇ ਇੱਥੇ ਆਏ ਹੋ ਤੇ ਜਿਨ੍ਹਾਂ ਨੇ ਕਿਤੇ ਨਾ ਨਹੀਂ ਕੀਤੀ, ਅੱਜ ਸਾਡੇ ਕੁਝ ਲੋਕਾਂ ਦੀ ਇੱਥੇ ਅਨੁਪਸਥਿਤੀ ਜਿਹੜੀ ਹੈ ਉਹ ਮੈਨੂੰ ਖਲ ਰਹੀ ਹੈ। ਜਿੱਥੇ ਇੰਡਸਟਰੀ ਵਾਸਤੇ, ਐਜੂਕੇਸ਼ਨ ਵਾਸਤੇ ਗਡਕਰੀ ਸਾਹਿਬ ਜਹਾਂ ਹੁਸ਼ਿਆਰਪੁਰ ਬੜਾ ਨਾਮ ਹੈ ਇਸਕਾ, ਉੱਥੇ ਹੀ एक मिनट मैं सर मैं को बताना चाह रहा था क्योंकि गडकरी साहब इन the recent past अभी कुछ दिन पहले ही होशियारपुर के नाम और इसकी मशहूरी में एक चार चांद और लगा, जिस बात का हमें पंजाब में रहते हुए भी ज्ञान नहीं था। जिस तरह मानयोग प्रधानमंत्री लक्षद्वीप गए तो सारी दुनिया आज लक्षद्वीप की बात कर रही है, एक टूरिस्ट डेस्टिनेशन अपने आप में बन गया। उसी तरह कुछ दिन पहले हमारे होशियारपुर में एक बड़े फेमस पॉलिटिशियन हमारे दिल्ली के मुख्यमंत्री विपासना करने के लिए आए थे। अब एक नए चार चांद यहां पे लगे हैं, लोगों को पता लगा, ਮੈਨੂੰ ਹੀ ਨਹੀਂ ਸੀ ਪਤਾ ਵੀ ਇੱਥੇ ਵਿਪਾਸਨਾ ਵੀ ਹੁੰਦੀ ਹੈ, ਧਿਆਨ ਵੀ ਲਾਈ ਜਾਂਦਾ ਹੈ। ਤੇ ਅੱਜ ਇਸ ਕਰਕੇ मेरी मांग आपसे ये थी कि चंडीगढ़ से इधर आते हुए बलाचौर से लेके जो होशियारपुर और होशियारपुर से आगे मुकेरियां तक की जो सड़क है करीबन एक सौ बीस किलोमीटर, उसको भी फोर लेनिंग के अंदर अगर डाल लें तो मैं समझता हूं इस इलाके में आने वाले अगर कोई और भी ध्यान लगाने के लिए यहां आना चाहे तो उसकी भी उनको भी इस किस्म की कोई तकलीफ ना हो। आज आपकी अगर नाम बच्चे बच्चे की जबान पे है साहब, मैंने कहीं किसी हाईवे पे, हिंदुस्तान के किसी हाईवे पे, ਤੁਸੀਂ ਸਾਰੇ ਬੈਠੇ ਹੋ, ਤੁਸੀਂ ਮੈਨੂੰ ਦੱਸ ਦਿਓ ਜੇ ਤੁਸੀਂ ਕਿਤੇ ਕਿਸੇ ਹਾਈਵੇ ਤੇ ਗਡਕਰੀ ਜੀ ਦੀ ਫੋਟੋ ਦੇਖੀ ਹੋਵੇ, ਪੋਸਟਰ ਲੱਗਿਆ ਦੇਖਿਆ ਹੋਵੇ। ਕਿਸੇ ਨੇ ਪੋਸਟਰ ਨਹੀਂ ਦੇਖਿਆ, ਪਰ ਬੱਚੇ ਬੱਚੇ ਨੂੰ ਪਤਾ ਹੈ, ਹਿੰਦੁਸਤਾਨ ਦੇ ਬੱਚੇ ਬੱਚੇ ਨੂੰ ਪਤਾ ਹੈ ਵੀ ਗਡਕਰੀ ਸਾਹਿਬ ਉਹ ਸੜਕਾਂ ਵਾਲੇ ਮੰਤਰੀ ਹੈ ਜਿਨ੍ਹਾਂ ਨੇ ਹਨੇਰੀ ਲਿਆਤੀ, ਸੜਕਾਂ ਵਾਲੀ ਹਨੇਰੀ ਲਿਆਤੀ।
ਸਿਰਫ ਤਾਲੀਆਂ ਵਜਾਉਣ ਵਾਲੀ ਨਹੀਂ ਸਾਹਿਬ, ਜਿਹੜੇ ਮੰਚ ਤੇ ਬੈਠੇ ਆ, ਕਿਸੇ ਵੀ ਕਿਤੇ ਜੁੜੇ ਹੋਣ, ਜੇ ਨਹੀਂ ਕੋਈ ਇੱਥੇ ਬੈਠਾ, ਜੇ ਸੁਣੇ ਕੋਈ ਸੁਣਦਾ ਵੇ, ਸਭ ਕੰਮ ਬੋਲਦਾ ਹੈ। ਲੋਕ ਕੰਮ, ਲੋਕਾਂ ਨੂੰ ਕੰਮ ਪਿਆਰਾ ਹੈ, ਚੰਮ ਪਿਆਰਾ ਨਹੀਂ। ਸ਼ਕਲ ਦੇਖ ਕੇ ਨਹੀਂ ਵੋਟਾਂ ਪੈਂਦੀਆਂ। ਰਾਜਨੀਤੀ ਦਾ ਅਸਲ ਮਕਸਦ ਕੰਮ ਕਰਨਾ ਹੈ। ਆ ਸਬਕ ਇੱਥੋਂ ਸਿੱਖਣਾ ਚਾਹੀਦਾ ਹੈ, ਜਿਹੜਾ ਮੈਂ ਸਮਝਦਾ ਲੋਕ ਅੱਜ ਜਿਹੜੇ ਨਹੀਂ, ਜਿਨ੍ਹਾਂ ਨੇ ਸ਼ਿਰਕਤ ਕੀਤੀ, ਉਹ ਵਾਂਝੇ ਰਹੇ। ਪੰਜਾਬ ਦੇ ਲੋਕ ਇਹ ਛੋਟੀ ਇਸ ਕਿਸਮ ਦੀਆਂ ਸੋਚ ਤੋਂ ਉੱਤੇ ਉੱਠ ਕੇ, क्योंकि मैं गडकरी साहब इसलिए कह रहा हूं, शायद आपको ध्यान हो, आपकी एक बहुत बड़ी सौगात है पंजाब को। ਕਰਤਾਰਪੁਰ ਲਾਂਘਾ ਜਦੋਂ, ਸਾਂਪਲਾ ਸਾਹਿਬ ਤੁਹਾਨੂੰ ਧਿਆਨ ਹੋਵੇ, ਕਰਤਾਰਪੁਰ ਲਾਂਘੇ ਵਾਲਾ ਜਦੋਂ ਕੰਮ ਚਾਲੂ ਹੋਇਆ, ਜਦੋਂ ਨੀਂਹ ਪੱਥਰ ਰੱਖਿਆ ਗਿਆ, ਆਪ ਆਏ ਥੇ ਗਡਕਰੀ ਸਾਹਿਬ, ਮਾਨਯੋਗ ਵਾਈਸ ਪ੍ਰੈਜ਼ੀਡੈਂਟ ਨਾਲ ਵਾਈਸ ਪ੍ਰੈਜ਼ੀਡੈਂਟ ਸਾਹਿਬ ਸਾਥ ਮੇਂ ਆਏ ਥੇ, ਵੈਂਕਈਆ ਨਾਇਡੂ ਸਾਹਿਬ ਉਦੋਂ ਨਾਲ ਆਏ ਸੀਗੇ। ਉਸ ਦਿਨ ਵੀ ਮੈਨੂੰ ਤੁਹਾਡੇ ਨਾਲ ਸਟੇਜ ਸ਼ੇਅਰ ਕਰਨ ਦਾ ਮੌਕਾ ਮਿਲਿਆ, ਪਰ ਉਸ ਦਿਨ ਸਟੇਜ ਦੀ ਖੂਬਸੂਰਤੀ ਸੀਗੀ ਵੀ ਉੱਥੇ ਵੱਖ-ਵੱਖ ਪਾਰਟੀਆਂ ਦੇ ਲੋਕ ਬੈਠੇ ਸੀਗੇ ਤੇ ਤੁਸੀਂ ਜਿਸ ਖੂਬਸੂਰਤੀ ਨਾਲ ਸਾਰਿਆਂ ਨੂੰ ਨਾਲ ਲੈ ਕੇ ਹਿੰਦੁਸਤਾਨ ਦੇ ਲੋਕਤੰਤਰ ਦਾ ਇੱਕ ਗੁਲਦਸਤਾ ਪੇਸ਼ ਕੀਤਾ, ਉਹਦਾ ਲੋਕ, ਪੰਜਾਬ ਦੇ ਲੋਕ ਅੱਜ ਵੀ ਤੁਹਾਡਾ ਨਾਮ ਯਾਦ ਕਰਦੇ ਆ ਸਾਹਿਬ। ਅੱਜ ਵੀ ਮੈਂ ਸਮਝਦਾ ਵੀ ਜਿੱਥੇ ਇੱਕ ਪਾਸੇ ਪੰਜਾਬ ਦੇ ਵਿੱਤੀ ਹਾਲਾਤ ਬਹੁਤ ਮਾੜੇ ਐ, ਕਹਿਣ ਨੂੰ ਆਪਾਂ ਆਪਣੇ ਆਪ ਨੂੰ ਹਨੇਰੇ 'ਚ ਨਾ ਰੱਖੀਏ। ਮੈਂ ਇਹਨੂੰ ਰਾਜਨੀਤਿਕ ਸਟੇਜ ਨਹੀਂ ਬਣਾਉਣਾ ਚਾਹੁੰਦਾ, ਕਿਉਂਕਿ ਅੱਜ ਡਿਵੈਲਪਮੈਂਟ ਦੀ ਗੱਲ ਕਰਨ ਆਏ ਆ, ਪਰ ਡਿਵੈਲਪਮੈਂਟ ਵੀ ਪੈਸੇ ਦਾ ਕੰਮ ਪੈਸੇ ਨਾਲ ਹੁੰਦਾ ਹੈ, ਗੱਲਾਂ ਨਾਲ ਨਹੀਂ ਹੋ ਸਕਦਾ, ਇਸ਼ਤਿਹਾਰਾਂ ਨਾਲ ਨਹੀਂ ਹੋ ਸਕਦਾ। ਪੈਸੇ ਵਾਸਤੇ ਅੱਜ ਪੰਜਾਬ ਨੂੰ ਬਾਂਹ ਪਕੜਨ ਵਾਲੇ ਲੀਡਰਾਂ ਦੀ ਲੋੜ ਹੈ, ਜਿਹੜੇ ਬਾਂਹ ਪਕੜ ਸਕਣ। ਕੇਂਦਰ 'ਚ ਵਿੱਚ ਬੈਠੀ ਸਰਕਾਰ ਪੰਜਾਬ ਦੇ ਨਾਲ ਖੜ ਕੇ, ਇੱਕ ਤੇ ਇੱਕ ਦੋ ਨਹੀਂ ਹੋਣੇ, ਇੱਕ ਤੇ ਇੱਕ ਗਿਆਰਾਂ ਹੋ ਸਕਦੇ ਹੈ। ਮੈਨੂੰ ਇਸ ਗੱਲ ਦਾ ਅਫਸੋਸ ਹੈ ਵੀ ਅੱਜ ਆ ਗਿਆਰਾਂ ਹੋਣ ਵਾਲੀ ਜਦੋਂ ਇੱਥੇ ਮੌਕਾ ਸੀਗਾ, ਅੱਜ ਸਾਡੇ ਕੋਲ ਉਸ ਕਿਸਮ ਦੀ ਲੀਡਰਸ਼ਿਪ ਅੱਜ ਇਸ ਸਟੇਜ ਤੋਂ ਨਦਾਰਦ ਹੈ। ਪਰ ਮੈਨੂੰ ਉਮੀਦ ਹੈ ਇਹਨਾਂ ਗੱਲਾਂ ਨੂੰ ਇੱਕ ਪਾਸੇ ਕਰਕੇ, ਅੱਖੋਂ ਪਰੋਖੇ ਕਰਕੇ ਮਾਨਯੋਗ ਗਡਕਰੀ ਸਾਹਿਬ ਪੰਜਾਬ ਦੇ ਕੰਨੀ ਧਿਆਨ ਕਰਨਗੇ। ਪੰਜਾਬ ਦੀ ਬਿਹਤਰੀ ਵਾਸਤੇ ਜਿੱਥੇ ਚਾਰ ਹਜ਼ਾਰ ਕਰੋੜ ਰੁਪਏ ਦਾ ਅੱਜ ਇੱਕ ਪੈਕੇਜ ਇੱਥੇ ਕਰਕੇ ਚੱਲੇ ਹੈ, ਉਦਘਾਟਨ ਕਰਨ ਲੱਗੇ ਹੈ, ਨੀਂਹ ਪੱਥਰ ਰੱਖਣ ਲੱਗੇ ਹੈ, ਉੱਥੇ ਵੀ ਮੈਨੂੰ ਉਮੀਦ ਹੈ ਗਡਕਰੀ ਸਾਹਿਬ ਅੱਗੇ ਵੀ ਪੰਜਾਬ ਦੇ ਨਾਲ, ਜਿੱਥੇ ਵੀ ਪੰਜਾਬ ਦੇ, ਚਾਹੇ ਆਪਣੇ ਮਹਿਕਮੇ ਨਹੀਂ, ਹਰੇਕ ਮਹਿਕਮੇ ਦੇ ਅੰਦਰ ਇੱਕ ਪੰਜਾਬ ਦੇ ਐਮਬੈਸਡਰ ਦੇ ਤੌਰ ਤੇ ਪੰਜਾਬ ਦੇ ਨਾਲ ਇਹਨਾਂ ਦਾ ਜਿਹੜਾ ਲਗਾਵ ਹੈ, ਜਿਹੜਾ ਆਨੰਦਪੁਰ ਲਾਂਘੇ ਤੋਂ ਚਾਲੂ ਹੋਇਆ ਸੀਗਾ, ਉੱਥੋਂ ਕਰਤਾਰਪੁਰ ਲਾਂਘੇ ਤੋਂ, ਉਹਨੂੰ ਹੋਰ ਮਜ਼ਬੂਤ ਕਰਨਗੇ। ਇਹਦੇ ਨਾਲ ਹੀ ਗਡਕਰੀ ਸਾਹਿਬ, ਮੈਂ ਤੁਹਾਨੂੰ ਬਹੁਤ ਬਹੁਤ ਧੰਨਵਾਦ, ਇੱਕ ਵਾਰ ਤਹਿ ਦਿਲ ਤੋਂ ਪੰਜਾਬ ਕੰਨਿਓ ਵਧਾਈ ਦੇਣਾ। ਜੈ ਹਿੰਦ।